ਪੁਲਿਸ ਲਾਈਨ ਹੁਸ਼ਿਆਰਪੁਰ ਵਿਖੇ ਸਥਿਤ ਹਸਪਤਾਲ ਨੂੰ ਹੁਸ਼ਿਆਰਪੁਰ ਦੀ ਇੱਕ ਨਿੱਜੀ ਕੰਪਨੀ ਵੱਲੋਂ ਐਂਬੂਲੈਂਸ ਭੇਟ ਕੀਤੀ ਗਈ। ਇਸ ਮੌਕੇ ਗੱਲਬਾਤ ਕਰਦਿਆਂ ਕੰਪਨੀ ਦੇ ਪ੍ਰਬੰਧਕ ਤਰੁਣ ਚਾਵਲਾ ਨੇ ਦੱਸਿਆ ਕਿ ਪੁਲਿਸ ਲਾਈਨ ਹੁਸ਼ਿਆਰਪੁਰ 'ਚ ਬਣੇ ਹਸਪਤਾਲ ਨੂੰ ਐਂਬੂਲੈਂਸ ਨਾ ਹੋਣ ਕਾਰਨ ਕੁਝ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਜਿਸ ਤੋਂ ਬਾਅਦ ਉਕਤ ਕੰਪਨੀ ਵੱਲੋਂ ਐਸਐਸਪੀ ਹੁਸ਼ਿਆਰਪੁਰ ਨਵਜੋਤ ਸਿੰਘ ਮਾਹਲ ਅਤੇ ਸੀਨੀਅਰ ਡਾਕਟਰ ਲਖਵੀਰ ਸਿੰਘ ਨਾਲ ਗੱਲਬਾਤ ਕਰਕੇ ਉਕਤ ਹਸਪਤਾਲ ਨੂੰ ਐਂਬੂਲੈਂਸ ਭੇਟ ਕੀਤੀ ਗਈ। ਉਹਨਾਂ ਦੱਸਿਆ ਕਿ ਇਸ ਤੋਂ ਇਲਾਵਾ ਵੀ ਕੰਪਨੀ ਵੱਲੋਂ ਗਰੀਬ ਵਿਦਿਆਰਥਣਾਂ ਨੂੰ ਸਿੱਖਿਆ ਹਾਸਲ ਕਰਵਾਉਣ 'ਚ ਹਰ ਸੰਭਵ ਮਦਦ ਕੀਤੀ ਜਾਂਦੀ ਹੈ। ਹਸਪਤਾਲ ਨੂੰ ਐਂਬੂਲੈਂਸ ਭੇਟ ਕਰਨ ਤੇ ਰਮਿੰਦਰ ਸਿੰਘ ਐਸਪੀ ਅਤੇ ਸੀਨੀਅਰ ਡਾਕਟਰ ਲਖਵੀਰ ਸਿੰਘ ਵੱਲੋਂ ਕੰਪਨੀ ਮੈਨੇਜਮੈਂਟ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਗਿਆ। HOSHIARPUR NEWS ਦੇ ਨਾਲ ਚੇਤਨ ਕਸ਼ਪ ਦੀ ਰਿਪੋਰਟ।
ਹਾਂਜੀ, ਸ਼ੁਭ ਨਾਮ?
ਅ, ਤਰੁਣ ਚਾਵਲਾ ਮੇਰਾ ਨਾਮ। ਅ, ਅੱਜ ਅਸੀਂ ਅ, ਇੱਕ ਐਂਬੂਲੈਂਸ ਵਾਲਾ ਜਿਹੜਾ ਵਰਧਮਾਨ ਯਾਰਨ ਐਂਡ ਥ੍ਰੈਡਸ ਵੱਲੋਂ ਅ, ਪੁਲਿਸ ਹਸਪੀਟਲ ਲਈ ਇੱਕ ਅ, ਅਸੀਂ ਅੱਜ ਡੋਨੇਟ ਕਰ ਰਹੇ ਹਾਂ। ਇਹਦਾ ਇੱਕ ਕੋਵਿਡ ਕ੍ਰਾਈਸਿਸ ਕਰਕੇ ਅ, ਕਾਫੀ ਸਾਰਾ ਕੰਮ ਪੁਲਿਸ ਹਸਪੀਟਲ ਵਾਲੇ ਕਰ ਰਹੇ ਸੀਗੇ ਤੇ ਇਹਨਾਂ ਦਾ ਕੰਮ ਦੇ ਵਿੱਚ ਇੱਕ ਜਿਹੜਾ ਸਭ ਤੋਂ ਵੱਡਾ ਇਸ਼ੂ ਸੀਗਾ ਕਿ ਇਹਨਾਂ ਕੋਲ ਐਂਬੂਲੈਂਸ ਨਹੀਂ ਸੀਗੀ, ਜਿਹਦੇ ਕਰਕੇ ਇਹ ਓਨਾ ਉਪਰਾਲਾ ਨਹੀਂ ਕਰ ਪਾਉਂਦੇ ਸੀਗੇ। ਤੇ ਅਸੀਂ ਅ, ਡਾਕਟਰ ਸਾਹਿਬ ਨਾਲ ਤੇ ਅ, ਅ, ਪੁਲਿਸ ਨਾਲ, ਐਸਐਸਪੀ ਸਾਹਿਬ ਨਾਲ ਤੇ ਮਿਲ ਕੇ ਇੱਕ ਉਪਰਾਲਾ ਕੱਢਿਆ ਕਿ ਐਂਬੂਲੈਂਸ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਇਮੀਡੀਏਟਲੀ। ਅਸੀਂ ਐਂਬੂਲੈਂਸ, ਕਿਉਂਕਿ ਥੋੜ੍ਹੀ ਸੀ ਅ, ਪਿੱਛੇ ਕੋਵਿਡ ਕ੍ਰਾਈਸਿਸ ਕਰਕੇ ਇੱਕ ਐਂਬੂਲੈਂਸ ਪਿੱਛੋਂ ਪ੍ਰਾਈਵੇਟ ਇੰਡੀਵਿਜੂਅਲ ਨੂੰ ਆ ਵੀ ਨਹੀਂ ਰਹੀ ਸੀ, ਬਟ ਛੇ ਮਹੀਨੇ ਦੀ ਵੇਟ ਤੋਂ ਬਾਅਦ ਅਸੀਂ ਐਂਬੂਲੈਂਸ ਅੱਜ ਅ, ਆਪਾਂ ਡਿਲੀਵਰ ਹੋ ਗਈ ਹੈ। ਤੇ ਅਸੀਂ ਸੁਸਾਇਟੀ ਲਈ ਅ, ਜਿਹੜੇ ਅ, ਡਾਕਟਰ ਸਾਹਿਬ ਕੰਮ ਕਰ ਰਹੇ ਜਾਂ ਪੁਲਿਸ ਡਿਪਾਰਟਮੈਂਟ ਦੀ ਹੈਲਥ ਲਈ ਜਿਹੜੇ ਕੰਮ ਕਰ ਲਈ, ਅਸੀਂ ਉਹਨਾਂ ਦੇ ਯੋਗਦਾਨ ਨੂੰ ਅ, ਦੀ ਸ਼ਲਾਘਾ ਹੀ ਨਹੀਂ ਕਰਦੇ, ਅਸੀਂ ਉਹਨਾਂ ਦੇ ਨਾਲ ਹਾਂ। ਜੇ ਹੋਰ ਵੀ ਕੋਈ ਉਹਨਾਂ ਨੂੰ ਇਹ ਹੈਲਥ ਸਰਵਿਸ ਦੀ ਇੰਪਰੂਵਮੈਂਟ ਕਰਨ ਲਈ ਜਾਂ ਹੋਰ ਕੋਈ ਵੀ ਹੈਲਪ ਚਾਹੀਦੀ ਹੋਊਗੀ, ਆਪਾਂ ਵਰਧਮਾਨ ਯਾਰਨ ਐਂਡ ਥ੍ਰੈਡ ਵੱਲੋਂ, ਕਿਉਂਕਿ ਸਾਡਾ ਇੱਕੋ ਹੀ ਹੈਗਾ ਕਿ ਜਿੰਨਾ ਸੁਸਾਇਟੀ ਨੂੰ ਅਸੀਂ ਦੇ ਪਾਈਏ, ਅਸੀਂ ਜ਼ਰੂਰ ਦਈਏ। ਸਾਡਾ ਮੇਨ ਫੋਕਸ ਇਹੀ ਹੈਗਾ, ਹੈਲਥ ਇਸ਼ੂ ਰਿਲੇਟਡ ਜਾਂ ਸਕੂਲ ਅ, ਦੇ ਵਿੱਚ ਗਰਲਜ਼ ਐਜੂਕੇਸ਼ਨ ਲਈ ਜਿਹੜਾ ਫੋਕਸ ਕਰਕੇ ਅਸੀਂ ਅ, ਦੇ ਪਾਈਏ ਸੁਸਾਇਟੀ ਨੂੰ ਵਾਪਸ, ਉਹ ਅਸੀਂ ਵਚਨਬੱਧ ਹਾਂ ਤੇ ਅਸੀਂ ਇਹੋ ਜਿਹੇ ਉਪਰਾਲੇ ਅੱਗੇ ਤੋਂ ਵੀ ਕਰਦੇ ਰਵਾਂਗੇ।
ਅੱਜ ਜੋ ਇੱਕ ਐਂਬੂਲੈਂਸ ਵੈਨ ਜਿਹੜੀ ਪੁਲਿਸ ਡਿਪਾਰਟਮੈਂਟ ਨੂੰ, ਪੁਲਿਸ ਹਸਪੀਟਲ ਨੂੰ ਦਿੱਤੀ ਗਈ ਹੈਗੀ ਆ, ਮਿਸਟਰ ਚਾਵਲਾ ਜੀ ਜਿਹੜੀ ਆਪਣੇ ਵਰਧਮਾਨ ਸਪਿਨਿੰਗ ਯਾਰਡ ਦੇ ਐਫਰਟਸ ਨਾਲ ਇਹਨਾਂ ਦੇ ਵੱਲੋਂ ਤੇ ਪਲੱਸ ਡਾਕਟਰ ਲਖਵੀਰ ਸਿੰਘ ਜੀ ਜੋ ਸਾਡੇ ਐਸਐਮਓ ਸਾਹਿਬ ਨੇ ਪੁਲਿਸ ਲਾਈਨ ਦੇ ਵਿੱਚ, ਇਹਨਾਂ ਦੇ ਐਫਰਟ ਨਾਲ ਦਿੱਤੀ ਗਈ ਹੈਗੀ ਆ। ਤੋ ਉਹ ਬੜਾ ਮੈਂ ਇਹਨਾਂ ਦਾ ਸ਼ਲਾਘਾਯੋਗ ਕੰਮ ਹੈਗਾ ਆ। ਇਹ ਇੱਕ ਮਾਨਵਤਾ ਵਾਸਤੇ ਇਹਨਾਂ ਨੇ ਬੜਾ ਵਧੀਆ ਇਹ ਗੁੱਡਵਿਲ ਗੈਸਚਰ ਕੀਤਾ ਹੈਗਾ ਆ ਤੇ ਅਸੀਂ ਉਮੀਦ ਕਰਦੇ ਹੈਗੇ ਆ ਵੀ ਜੋ ਇਹ ਐਂਬੂਲੈਂਸ ਦਿੱਤੀ ਹੈਗੀ ਆ, ਜੋ ਲੋੜਵੰਦ ਜਿਹੜੇ ਲੋਕੀ ਹੈਗੇ ਨੇ, ਇਲਾਕੇ ਦੀ ਲੋੜ ਸੀਗੀ, ਪਹਿਲਾਂ ਇੱਥੇ ਐਂਬੂਲੈਂਸ ਅਵੇਲੇਬਲ ਨਹੀਂ ਸੀਗੀ, ਤੋ ਫਸਟ ਏਡ ਦੇਣ ਵਾਸਤੇ ਜਾਂ ਕਿਤੇ ਵੀ ਸ਼ਿਫਟ ਕਰਨ ਵਾਸਤੇ ਇਹ ਕਿ ਮਾਨਵਤਾ ਵਾਸਤੇ ਇੱਕ ਬੜਾ ਵਧੀਆ ਸੁਚੱਜਾ ਇਹਨਾਂ ਦਾ ਇਹ ਕਦਮ ਹੈਗਾ ਆ। ਤੋ ਮੈਂ ਇਹਨਾਂ ਦੇ ਜੋ ਇਹਨਾਂ ਦੇ ਗੁੱਡਵਿਲ ਗੈਸਚਰ ਹੈਗਾ, ਬਹੁਤ ਇਹਦੀ ਮੈਂ ਸ਼ਲਾਘਾ ਕਰਦਾ ਹੈਗਾ ਆ ਤੇ ਸਾਨੂੰ ਉਮੀਦ ਹੈ ਕਿ ਵੀ ਇਹ ਕਿਸੇ ਵ- ਕਿਸੇ ਬੰਦੇ ਨੂੰ ਵੀ ਲੋੜ ਪੈ ਸਕਦੀ ਹੈ ਕਿਸੇ ਵਕਤ ਵੀ। ਕਿਸੇ ਇਹ ਨਹੀਂ ਹੁੰਦਾ ਵੀ ਆਪਾਂ ਵੀ ਅ, ਸੋਚੀਏ ਵੀ ਐਂਬੂਲੈਂਸ ਜਿਹੜੀ ਹੈਗੀ ਆ ਵੀ ਇਹ ਕਿਸੇ ਐਮਰਜੈਂਸੀ ਵਾਸਤੇ ਜਾਂ ਕਿਸੇ ਵੀ ਅ, ਹਾਲਾਤ ਵਾਸਤੇ, ਨਿਬੜਨ ਵਾਸਤੇ, ਪੁਲਿਸ ਲੈਣ ਵਾਸਤੇ, ਸ਼ਹਿਰ ਵਾਸਤੇ, ਮੁਲਾਜ਼ਮਾਂ ਵਾਸਤੇ, ਸਾਰਿਆਂ ਵਾਸਤੇ ਇਹ ਕਿਸੇ ਵਕਤ ਵੀ ਲੋੜ ਪੈ ਸਕਦੀ ਹੈ। ਤੇ ਮੈਂ ਇਹਦੀ ਡਾਕਟਰ ਸਾਹਿਬ ਦੁਆਰਾ ਇਸ ਬਹੁਤ ਪੂਰੇ ਸਾਰੇ ਆਪਣੇ ਪੁਲਿਸ ਡਿਪਾਰਟਮੈਂਟ ਵੱਲੋਂ ਇਹਨਾਂ ਦਾ ਮੈਂ ਧੰਨਵਾਦ ਕਰਦਾ ਹੈਗਾ। ਸੇਮ ਡਾਕਟਰ ਲਖਵੀਰ ਸਿੰਘ ਜੀ ਦਾ ਮੈਂ ਦੁਬਾਰਾ ਫਿਰ ਮੈਂ ਧੰਨਵਾਦ ਕਰਦਾ ਜਿਨ੍ਹਾਂ ਦੇ ਐਫਰਟ ਦੇ ਨਾਲ ਇਹ ਐਂਬੂਲੈਂਸ ਅਵੇਲੇਬਲ ਇੱਥੇ ਕਰਾਈ ਗਈ ਹੈਗੀ ਹੈ। ਧੰਨਵਾਦ।
ਇਸ ਤਰ੍ਹਾਂ ਸੀ ਵੀ ਐਂਬੂਲੈਂਸ ਉਪਲਬਧ ਤਾਂ ਕਰਾਈ ਗਈ ਸੀ, ਫਿੰਗਰਪ੍ਰਿੰਟ ਵਾਲੀ ਐਂਬੂਲੈਂਸ, ਉਹਦੇ 'ਚ ਪੇਸ਼ੈਂਟ ਨੂੰ ਲਟਾਉਣ ਵਾਲਾ ਇੰਤਜ਼ਾਮ ਨਹੀਂ ਸੀ। ਉਹ ਐਂਬੂਲੈਂਸ ਐਸਐਸਪੀ ਸਾਹਿਬ ਵੱਲੋਂ ਸਾਨੂੰ ਮਾਰਚ ਤੋਂ ਹੀ ਦੇ ਦਿੱਤੀ ਗਈ ਸੀ, ਪਰ ਉਹਦੇ 'ਚ ਪੇਸ਼ੈਂਟ ਲੰਮਾ ਪਾਉਣਾ, ਲਟਾਉਣਾ ਉਹ ਸੰਭਵ ਨਹੀਂ ਸੀ। ਚੇਅਰਸ ਦੀ ਤਾਂ ਉਹਦੇ 'ਚ ਪੋਸੀਬਿਲਿਟੀ ਸੀਗੀ, ਪ੍ਰਾਵਧਾਨ ਸੀਗਾ। ਸੋ ਪਰ ਸਾਨੂੰ ਲਗਾਤਾਰ ਕਈ ਵਾਰੀ ਮੈਂ ਛੱਬੀ ਜਨਵਰੀ, ਪੰਦਰਾਂ ਅਗਸਤ ਤੇ ਵੀ ਰਿਹਰਸਲ ਹੋਣੀ, ਕੋਈ ਬੱਚੇ ਗਿਰ ਜਾਂਦੇ ਗਰਮੀਆਂ 'ਚ ਜਾਂ ਈਵਨ ਡੈਥਸ ਵੀ ਹੋਈਆਂ ਦੋ ਤਿੰਨ ਮੇਰੇ ਪੀਰੀਅਡ 'ਚ, ਸੱਤ ਸਾਲ ਦਾ ਮੇਰਾ ਪੀਰੀਅਡ ਲਗਭਗ। ਤੇ ਉਦੋਂ ਮੈਨੂੰ ਮਹਿਸੂਸ ਹੁੰਦਾ ਸੀ ਵੀ ਯਾਰ, ਪੁਲਿਸ ਹਸਪੀਟਲ 'ਚ ਅਗਰ ਐਂਬੂਲੈਂਸ ਹੋਵੇ ਤੇ ਦਿੱਕਤ ਆਈ, ਪ- ਹੋਰ ਕਿਸੇ ਵਹੀਕਲ 'ਚ ਪਾ ਕੇ ਪੇਸ਼ੈਂਟ ਸ਼ਿਫਟ ਕੀਤਾ ਹਸਪਤਾਲ 'ਚ ਤੇ ਸ਼ਿਵਮ 'ਚ ਕੀਤਾ ਜਾਂ ਸਿਵਲ ਹਸਪਤਾਲ। ਮਹਿਸੂਸ ਹੁੰਦਾ ਸੀ ਵੀ ਜੇ ਪੁਲਿਸ ਹਸਪੀਟਲ ਅਗਰ ਐਂਬੂਲੈਂਸ ਹੋਵੇ ਸਾਡੇ ਕੋਲ, ਅੱਛੀ ਐਂਬੂਲੈਂਸ, ਤੇ ਉਹ ਆਪਣਾ ਜਿਹੜਾ ਪੇਸ਼ੈਂਟ ਜਿਹੜੇ ਕੋਈ ਇਹੋ ਜਿਹੇ ਹੁੰਦੇ ਉਹਨੂੰ ਸ਼ਿਫਟ ਕਰਨ 'ਚ ਕੋਈ ਦਿੱਕਤ ਨਾ ਆਵੇ। ਮੋਰ ਓਵਰ, ਕਈ ਵਾਰੀ ਜਦੋਂ ਵੀ ਕਿਤੇ ਐਕਸੀਡੈਂਟ ਹੁੰਦਾ ਜਾਂ ਰੋਡ ਸਾਈਡ ਕਿਤੇ, ਤਾਂ ਪੁਲਿਸ ਨੂੰ ਇਨਫੋਰਮੇਸ਼ਨ ਸਭ ਤੋਂ ਪਹਿਲਾਂ ਆਉਂਦੀ ਹੈ। ਤੇ ਮੈਂ ਕਹਿੰਦਾ ਜਿੱਥੇ ਪੁਲਿਸ ਨੇ ਫਟਾਫਟ ਪਹੁੰਚਣਾ ਹੁੰਦਾ, ਉਹਦੇ ਨਾਲ ਇਹ ਐਂਬੂਲੈਂਸ ਲੈ ਕੇ ਵੀ ਉੱਥੇ ਪਹੁੰਚ ਜਾਣ ਤਾਂ ਇਹ ਵੀ ਇੱਕ ਹੋਰ ਬੜਾ ਵਾਧਾ ਆ। ਸੋ ਇਹ ਜਿਹੜੀ ਸਾਡੀ ਇਹ ਬੜੇ ਚਿਰ ਦਾ ਇੱਕ ਸੁਪਨਾ ਸੀਗਾ, ਉਹ ਵਰਧਮਾਨ ਯਾਰਨ ਐਂਡ ਥਰੈਡਸ ਜਿਹੜੇ ਪ੍ਰਾਈਵੇਟ ਲਿਮਟਿਡ ਹੈ, ਇਹ ਧਾਗਾ ਮਿੱਲ ਵਾਲੇ, ਇਹਨਾਂ ਨੇ ਅ, ਕੀਤਾ। ਚਾਵਲਾ ਸਾਹਿਬ ਇਹਨਾਂ ਦੇ ਫਾਈਨੈਂਸ਼ੀਅਲ ਹੈੱਡ ਆ ਇੰਡੀਆ ਦੇ, ਇਹਨਾਂ ਨੇ ਅ, ਇਹਨਾਂ ਨਾਲ ਤਾਲਮੇਲ ਰੱਖਿਆ ਸੀ ਲੰਬੇ ਸਮੇਂ ਤੋਂ ਤੇ ਉਹਦੇ 'ਚ ਅਸੀਂ ਅ, ਸਫਲ ਹੋ ਗਏ। ਇਹ ਅੱਜ ਇਹਨਾਂ ਨੇ ਐਂਬੂਲੈਂਸ ਸਾਨੂੰ ਹੈਂਡਓਵਰ ਕਰਤੀ ਹੈ ਤੇ ਮੈਨੂੰ ਇਹ ਲੱਗਦਾ ਵੀ ਇਹ ਅ, ਬਹੁਤ ਵੱਡਾ ਇੱਕ ਈਵਨ ਨਾਟ ਪੰਜਾਬ ਪੁਲਿਸ ਲਈ ਤੇ ਬਾਕੀ ਜਿਹੜੇ ਆ ਜਿਹੜੇ ਬਾਕੀ ਸੁਸਾਇਟੀ ਆ, ਉਹਦੇ 'ਚ ਵੀ ਇਹ ਬਹੁਤ ਉਹਨਾਂ ਨੂੰ ਵੀ ਲਾਭਦਾਇਕ ਹੋਏਗਾ ਤੇ ਪੇਸ਼ੈਂਟ ਰੱਬ ਕਰੇ ਸਾਰੇ ਤੰਦਰੁਸਤ ਰਹਿਣ। ਤੇ ਮੈਂ ਇਹ ਵੀ ਕਹਿਣਾ ਚਾਹੁੰਦਾ ਵੀ ਜਿੱਦਾਂ ਕਹਿੰਦੇ ਨਾ, ਸੁਣ ਗੱਲਾਂ ਆਕਾਸ਼ ਕੀ ਕੀਟਾਂ ਆਈ ਰੀਸ, ਵੀ ਇਹੋ ਜਿਹੇ ਵਿਅਕਤੀ ਜਿਹੜੇ ਇਹੋ ਜਿਹੀਆਂ ਆਰਗੇਨਾਈਜੇਸ਼ਨਸ ਹੈ, ਜਦੋਂ ਇਹੋ ਜਿਹੇ ਕੋਈ ਉੱਚਾ ਕੰਮ ਕਰਦੀਆਂ ਤਾਂ ਦੂਜਿਆਂ ਨੂੰ ਵੀ ਇਨਸਪੀਰੇਸ਼ਨ ਮਿਲਦੀ ਆ, ਦੂਜਿਆਂ ਨੂੰ ਵੀ ਹੌਸਲਾ ਹੁੰਦਾ ਵੀ ਅਸੀਂ ਵੀ ਉਡਾਰੀ ਮਾਰੀਏ, ਕੋਈ ਇਦਾਂ ਦਾ ਕੰਮ ਕਰੀਏ। ਸੋ ਮੈਂ ਅੱਜ ਬਹੁਤ ਖੁਸ਼ ਹਾਂ।